ਦੋਸਤੋ, ਆਹ ਜਿਹੜਾ ਸੈੱਡ ਤੁਸੀਂ ਦੇਖ ਰਹੇ ਹੋ, ਇਹ ਸੈੱਡ ਬਾਂਸ ਦਾ ਬਣਿਆ ਹੋਇਆ, ਬਹੁਤ ਹੀ ਸੋਹਣਾ ਸੈੱਡ ਆ। ਤੁਸੀਂ ਵੀਡੀਓ ਦੇਖਦੇ ਰਹੋ, ਅਸੀਂ ਨਾਲ ਨਾਲ ਦੱਸਾਂਗੇ ਵੀ ਇਹਦੇ ਤੇ ਕਿੰਨਾ ਖਰਚਾ ਹੋਇਆ, ਕਿਹੜਾ ਕਿਹੜਾ ਮਟੀਰੀਅਲ ਵਰਤਿਆ ਗਿਆ, ਕਿਹਨੇ ਇਹ ਬਣਾਇਆ। ਜਿਹੜੀਆਂ ਸਪੋਰਟਾਂ ਤੇ ਸੈੱਡ ਖੜ੍ਹਾ ਕੀਤਾ ਹੋਇਆ, ਸਿਰਫ ਉਹੀ ਸਪੋਰਟਾਂ ਲੋਹੇ ਦੀਆਂ ਪੈਪਾਂ ਲਾਈਆਂ ਗਈਆਂ ਨੇ, 12 ਪੈਪਾਂ। ਹੋਰ ਕੋਈ ਵੀ ਚੀਜ਼ ਇਹਦੇ 'ਚ ਲੋਹੇ ਦੀ ਨਹੀਂ ਵਰਤੀ ਗਈ। ਜਿਹੜੀਆਂ ਉੱਪਰ ਟੇਢੀਆਂ ਸਪੋਰਟਾਂ ਲਾਈਆਂ ਹੋਈਆਂ ਨੇ, ਉਹ ਵੀ ਸਾਬਤੇ ਬਾਂਸਾਂ ਦੀਆਂ ਲਾਈਆਂ ਹੋਈਆਂ ਨੇ। ਕਈ ਲੋਕ ਬਾਂਸ ਦੇ ਟੋਟੇ ਕਰਕੇ ਵੀ ਪਾ ਦਿੰਦੇ ਨੇ, ਪਰ ਉਹਦੇ ਨਾਲ ਮਜ਼ਬੂਤੀ ਨਹੀਂ ਬਣਦੀ। ਜਿਹੜੀਆਂ ਉੱਪਰ ਛੋਟੀਆਂ ਛੋਟੀਆਂ ਫੱਟੀਆਂ ਬੰਨ੍ਹੀਆਂ ਹੋਈਆਂ ਨੇ, ਉਹ ਵੀ ਬਾਂਸ ਦੀਆਂ ਨੇ, ਜਿਹੜੀਆਂ ਬਾਂਸਾਂ ਨੂੰ ਕੱਟ-ਕੱਟ ਕੇ ਆਪ ਤਿਆਰ ਕਰੀਆਂ ਨੇ। ਪਹਿਲਾਂ ਲੰਬੇ ਸਾਬਤੇ ਬਾਂਸਾਂ ਦੇ ਚਾਰ-ਚਾਰ ਟੋਟੇ ਕਰਕੇ, ਫਿਰ ਉਹਨਾਂ ਦੇ ਦੁਬਾਰਾ ਛੋਟੇ-ਛੋਟੇ ਟੋਟੇ ਕਰਕੇ ਫੱਟੀਆਂ ਤਿਆਰ ਕਰੀਆਂ ਨੇ। ਇਹ ਫੱਟੀਆਂ ਮੁੱਲ ਵੀ ਮਿਲ ਜਾਂਦੀਆਂ ਨੇ, ਪਰ ਮਹਿੰਗੀਆਂ ਨੇ, 1200 ਰੁਪਏ ਸੈਂਕੜਾ ਨੇ, 1200 ਰੁਪਏ ਦੀ 100 ਫੱਟੀ ਮਿਲਦੀ ਹੈ। ਇਸ ਸੈੱਡ ਦੀ ਲੰਬਾਈ ਤੇ ਚੌੜਾਈ 31 ਬਾਈ 31 ਦੀ ਹੈ। 31 ਫੁੱਟ ਚੌੜਾਈ ਹੈ, 31 ਫੁੱਟ ਲੰਬਾਈ ਹੈ। ਇਹਦੇ ਤੇ ਲਗਭਗ 400 ਫੱਟੀ ਬੰਨ੍ਹੀ ਹੋਈ ਹੈ। ਜੇ ਫੱਟੀਆਂ ਮੁੱਲ ਲੈ ਕੇ ਆਉਂਦੇ ਤਾਂ ਲਗਭਗ 5000 ਦਾ ਖਰਚਾ ਹੋਰ ਹੋ ਜਾਣਾ ਸੀ। ਇਸ ਸੈੱਡ ਤੇ ਟੋਟਲ ਖਰਚਾ 40,000 ਰੁਪਇਆ ਹੋਇਆ, ਜਿਹਦੇ ਵਿੱਚ 10,500 ਦੇ ਬਾਂਸ, ਪੂਲਿਆਂ ਦੇ ਬਣੇ ਹੋਏ ਫਿੜਕੇ 5000 ਦੇ, ਕਾਗਜ਼ 2000 ਦਾ, ਰੱਸੀਆਂ ਤੇ ਪਤਲੀਆਂ ਤਾਰਾਂ 2000 ਦੀਆਂ, 17,500 ਦੇ ਲੋਹੇ ਦੇ ਪੈਪ 12 ਤੇ ਇੱਕ ਜਾਲੀ ਜਿਹੜੀ ਹਜੇ ਆਲੇ ਦੁਆਲੇ ਲਗਾਉਣੀ ਹੈ, ਅਵਾਰਾ ਪਸ਼ੂਆਂ ਤੇ ਅਵਾਰਾ ਕੁੱਤਿਆਂ ਤੋਂ ਆਪਣੇ ਪਸ਼ੂਆਂ ਨੂੰ ਬਚਾਉਣ ਲਈ। ਦੋ ਬੋਰੀਆਂ ਸੀਮਿੰਟ, 15 ਬੱਠਲ ਬਜਰੀ, ਚਾਰ ਪੀਪੇ ਬਰੇਤੀ ਦੇ ਲੋਹੇ ਦੇ ਪੈਪ ਖੜ੍ਹੇ ਕਰਨ ਵਾਸਤੇ ਵਰਤੇ ਗਏ ਨੇ। ਇਸ ਸੈੱਡ ਨੂੰ 7 ਦਿਨਾਂ ਦੇ ਵਿੱਚ ਤਿੰਨ ਚਾਰ ਜਣਿਆਂ ਨੇ 35 ਘੰਟੇ ਮਿਹਨਤ ਕਰਕੇ ਬਣਾਇਆ। ਸੈੱਡ ਬਾਰੇ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਕਮੈਂਟਾਂ 'ਚ ਵੀ ਬਾਂਸ ਦੇ ਸੈੱਡ ਦੇ ਦੂਸਰੇ ਸੈੱਡ ਦੇ ਮੁਕਾਬਲੇ ਕੀ ਕੀ ਫਾਇਦੇ ਨੇ, ਕੀ ਕੀ ਨੁਕਸਾਨ ਨੇ। ਇਹ ਸੈੱਡ 40,000 'ਚ ਤਿਆਰ ਹੋਇਆ। ਸੀਮਿੰਟ ਦੀਆਂ ਸਲੇਟਾਂ ਵਾਲਾ ਜਾਂ ਲੋਹੇ ਦੀਆਂ ਟੀਨਾਂ ਵਾਲਾ ਸੈੱਡ ਲਗਭਗ 1,20,000 'ਚ ਤਿਆਰ ਹੋਣਾ ਸੀ। ਇਸ ਸੈੱਡ ਦੀ ਖਾਸੀਅਤ ਇਹ ਹੈ ਕਿ ਇਹ ਸੈੱਡ ਕਿਸੇ ਮਿਸਤਰੀ ਜਾਂ ਕਿਸੇ ਖਾਸ ਕਾਰੀਗਰ ਨੇ ਨਹੀਂ ਬਣਾਇਆ। ਜਿਹਦਾ ਇਹ ਸੈੱਡ ਹੈ, ਉਹਨੇ ਆਪਣੇ ਦੋ ਤਿੰਨ ਦੋਸਤਾਂ ਮਿੱਤਰਾਂ ਦੀ ਮਦਦ ਦੇ ਨਾਲ ਇਹ ਬਣਾਇਆ। ਫੱਟੀਆਂ ਦੇ ਉੱਪਰ ਪੂਲਿਆਂ ਦੇ ਫਿੜਕੇ ਪਾਏ ਹੋਏ ਨੇ। ਇਹ ਫਿੜਕੇ ਬਣੇ ਬਣਾਏ ਮਿਲ ਜਾਂਦੇ ਨੇ, 7 ਫੁੱਟ ਚੌੜੇ, 10 ਫੁੱਟ ਲੰਬੇ। 10-10 ਫੁੱਟ ਦੇ ਤਿੰਨ ਤਿੰਨ ਫਿੜਕੇ ਇੱਕ ਦੂਸਰੇ ਨਾਲ ਬੰਨ੍ਹ ਕੇ ਫਿੜਕਿਆਂ ਦੀਆਂ ਪੰਜ ਲੈਂਥਾਂ ਬਣਾ ਕੇ ਫੱਟੀਆਂ ਤੇ ਪਾਈਆਂ ਨੇ, ਜਿਹੜੀਆਂ ਬਾਂਸ ਦੀਆਂ ਫੱਟੀਆਂ ਉੱਪਰ ਬੰਨ੍ਹੀਆਂ ਹੋਈਆਂ ਨੇ। ਫਿੜਕਿਆਂ ਦੇ ਉੱਪਰ ਪੂਲਿਆਂ ਦੀਆਂ ਕਾਨੀਆਂ ਪਾਈਆਂ ਹੋਈਆਂ ਨੇ, ਜਿਹੜੀਆਂ ਅਕਸਰ ਟੋਭਿਆਂ ਦੇ ਕਿਨਾਰਿਆਂ ਤੇ ਖੜ੍ਹੀਆਂ ਮਿਲ ਜਾਂਦੀਆਂ ਨੇ। ਇਹ ਜਿਹੜੀਆਂ ਕਾਨੀਆਂ ਨੇ, ਇਹ ਟੋਭੇ ਦੇ ਕਿਨਾਰੇ ਤੋਂ ਆਪ ਵੱਢ ਕੇ ਲਿਆਂਦੀਆਂ ਨੇ। ਇਸ ਸੈੱਡ ਤੇ ਬਿੱਡਾਂ ਤੱਕ ਭਰੀ ਹੋਈ ਕਾਨੀਆਂ ਦੀ ਇੱਕ ਟਰਾਲੀ ਪੈ ਗਈ। ਕਾਨੀਆਂ ਨੂੰ ਉੱਪਰੋਂ ਬਾਂਸਾਂ ਨਾਲ ਬੰਨ੍ਹਿਆ ਗਿਆ। ਬਾਂਸਾਂ ਦੇ ਦੋ ਦੋ ਟੋਟੇ ਕਰਕੇ ਲੰਬੇ, ਉਹਨੂੰ ਤਾਰਾਂ ਨਾਲ ਹੇਠਾਂ ਜਿਹੜੀਆਂ ਸਪੋਰਟਾਂ ਪਾਈਆਂ ਨੇ ਬਾਂਸ ਦੀਆਂ, ਉਹਨਾਂ ਨਾਲ ਬੰਨ੍ਹਿਆ ਗਿਆ, ਤਾਂ ਜੋ ਜਿਹੜੇ ਪੂਲੇ ਨੇ, ਕਾਨੀਆਂ ਨੇ, ਉਹ ਉੜ ਨਾ ਜਾਣ।
ਉਹਨਾਂ ਦੀ ਪਕੜ ਬਣੀ ਰਹੇ। ਉਸ ਤੋਂ ਉੱਪਰ ਕਾਲਾ ਕਾਗਜ਼ ਪਾਇਆ ਗਿਆ। ਕਾਗਜ਼ ਨੂੰ ਰੱਸੀਆਂ ਨਾਲ ਦੋਨੋਂ ਸਾਈਡਾਂ ਤੋਂ ਲੰਬਾਈ ਤੇ ਚੌੜਾਈ ਵਾਲੇ ਪਾਸਿਓਂ ਬੰਨ੍ਹਿਆ ਗਿਆ। ਫਿਰ ਦੁਬਾਰਾ ਕਾਗਜ਼ ਦੇ ਉੱਪਰ ਕਾਨੀਆਂ ਫੇਰ ਪਾਈਆਂ ਗਈਆਂ ਨੇ, ਤਾਂ ਜੋ ਕਾਗਜ਼ ਧੁੱਪ ਨਾਲ ਖਰਾਬ ਨਾ ਹੋਵੇ। ਜੇਕਰ ਕਾਗਜ਼ ਦੇ ਉੱਪਰ ਦੁਬਾਰਾ ਕਾਨੀਆਂ ਨਾ ਪਾਉਣੀਆਂ ਹੋਣ ਤਾਂ ਇੱਕ ਸਪੈਸ਼ਲ ਕਾਗਜ਼ ਆਉਂਦਾ, ਜਿਹੜਾ ਨਾ ਤਾਂ ਧੁੱਪ ਨਾਲ ਖਰਾਬ ਹੁੰਦਾ, ਨਾ ਉਹਨੂੰ ਕਾਟੋ ਕੱਟਦੀ ਹੈ, ਨਾ ਚੂਹੇ ਕੱਟਦੇ ਨੇ। ਇੱਥੋਂ ਤੱਕ ਕਿ ਜੇ ਦੋ ਬੰਦੇ ਉਹਨੂੰ ਫੜ ਕੇ ਆਲੇ ਦੁਆਲੇ ਨੂੰ ਖਿੱਚਣ ਲੱਗ ਜਾਣ ਤਾਂ ਵੀ ਨਹੀਂ ਪਾਟਦਾ, ਇੰਨਾ ਮਜ਼ਬੂਤ ਕਾਗਜ਼ ਆ ਉਹ, ਕਿਉਂਕਿ ਉਹਦੇ ਵਿੱਚ ਕੈਮੀਕਲ ਬਹੁਤ ਜ਼ਿਆਦਾ ਪਾਏ ਹੁੰਦੇ ਨੇ। ਇੰਨੇ ਜ਼ਿਆਦਾ ਕੈਮੀਕਲ ਪਾਏ ਹੁੰਦੇ ਨੇ ਵੀ ਉਹ ਕਾਗਜ਼ ਆਪਾਂ ਆਪਣੀ ਜੀਭ 'ਤੇ ਵੀ ਨਹੀਂ ਲਾ ਕੇ ਦੇਖ ਸਕਦੇ। ਪਰ ਉਹ ਕਾਗਜ਼ ਮਹਿੰਗਾ। ਜਿਹੜਾ ਕਾਗਜ਼ ਸੈੱਡ 'ਤੇ ਪਾਇਆ ਹੋਇਆ ਉਹ 2000 ਰੁਪਏ ਦਾ ਪਾਇਆ, ਪਰ ਸਪੈਸ਼ਲ ਕਾਗਜ਼ ਹੈ ਜਿਹੜਾ ਉਹ 7500 ਦਾ ਆਉਂਦਾ ਸੀ। 5500 ਰੁਪਇਆ ਜ਼ਿਆਦਾ ਖਰਚ ਹੋ ਰਿਹਾ ਸੀ, ਤਾਂ ਕਰਕੇ 2000 ਵਾਲਾ ਕਾਗਜ਼ ਪਾਇਆ। ਇਹ ਸੈੱਟ ਮੇਰੇ ਆਪਣੇ ਪਿੰਡ ਲੱਡੇ ਵਿੱਚ ਹੈ, ਮੇਰੇ ਮਿੱਤਰ ਸੁਖਜਿੰਦਰ ਸਿੰਘ ਨੇ ਬਣਾਇਆ। ਉਹਦਾ ਨੰਬਰ ਸਕਰੀਨ 'ਤੇ ਚੱਲ ਰਿਹਾ। ਹੋਰ ਜਾਣਕਾਰੀ ਲੈਣ ਲਈ ਤੁਸੀਂ ਉਹਦੇ ਨਾਲ ਸੰਪਰਕ ਕਰ ਸਕਦੇ ਹੋ। ਜਿੰਨੀ ਹਜੇ ਕਸਰ ਰਹਿੰਦੀ ਹੈਗੀ ਇਸ ਸੈੱਟ ਨੂੰ ਬਣਨ ਦੇ ਵਿੱਚ, ਜਾਲੀ ਲਗਾਉਣੀ ਹੈ, ਧੁੱਪ ਤੋਂ ਪਰਦੇ ਲਾਉਣੇ ਨੇ, ਜੋ ਵੀ ਕੰਮ ਇਹਦੇ ਰਹਿੰਦੇ ਨੇ, ਉਹ ਜਦੋਂ Complete ਹੋ ਗਏ ਫਿਰ ਦੁਬਾਰਾ ਤੋਂ ਅਸੀਂ ਇੱਕ ਵੀਡੀਓ ਪਾਵਾਂਗੇ। ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ। ਸੈੱਡ 'ਤੇ ਫੱਟੀਆਂ ਬੰਨ੍ਹਣ ਵੇਲੇ, ਟੇਢੀਆਂ ਬਾਂਸ ਦੀਆਂ ਸਪੋਰਟਾਂ ਬੰਨ੍ਹਣ ਵੇਲੇ ਅਤੇ ਲੋਹੇ ਦੇ ਪੈਪ ਖੜ੍ਹੇ ਕਰਨ ਵੇਲੇ ਦੀ ਵੀਡੀਓ ਕਿਸੇ ਕਾਰਨ ਕਰਕੇ ਨਹੀਂ ਬਣਾਈ ਗਈ। ਉਹਦੇ ਲਈ ਅਸੀਂ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ ਜੀ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।